ਅੱਜ ਦੇਸ਼ ਭਰ ਦੇ ਵਿੱਚ ਸਪਲਾਈ ਟਰੱਕਾਂ ਦਾ ਚੱਕਾ ਜਾਮ ਰਿਹਾ। All India Motor Transport Union ਅੱਜ ਤੋਂ ਹੜਤਾਲ ਦੇ ਉੱਤੇ ਚਲੀ ਗਈ। ਟਰਾਂਸਪੋਰਟ ਯੂਨੀਅਨ ਦੀ ਦਿੱਲੀ ਵਿੱਚ ਸਰਕਾਰੀ ਅਫਸਰਾਂ ਦੇ ਨਾਲ ਬੈਠਕ ਵੀ ਬੇਨਤੀਜਾ ਰਹੀ। ਸਰਕਾਰ ਵੱਲੋਂ ਬਦਲੀਆਂ ਨੀਤੀਆਂ ਤੋਂ ਖਫਾ ਹੋ ਕੇ ਪੰਜਾਬ ਦੇ ਵਿੱਚ ਵੀ ਸ਼ਨੀਵਾਰ ਤੋਂ ਅਣਮਿੱਥੇ ਸਮੇਂ ਦੇ ਲਈ ਟਰੱਕ ਯੂਨੀਅਨਾਂ ਨੇ ਹੜਤਾਲ ਸ਼ੁਰੂ ਕਰ ਦਿੱਤੀ ਹੈ। ਜਲੰਧਰ ਦੇ ਵਿੱਚ ਜ਼ਿਆਦਾਤਰ ਟਰੱਕ ਸਮਾਨ ਲੈ ਕੇ ਨਹੀਂ ਗਏ। ਅਗਲੇ ਦੋ ਤਿੰਨ ਦਿਨਾਂ ਤੱਕ ਹੜਤਾਲ ਦਾ ਪੂਰੀ ਤਰ੍ਹਾਂ ਅਸਰ ਵਿਖਣਾ ਸ਼ੁਰੂ ਹੋ ਜਾਵੇਗਾ। ਦਰਅਸਲ operator union third party insurance, G S T registration ਅਤੇ ਟੋਲ ਟੈਕਸ ਵਸੂਲੀ ਦੇ ਖਿਲਾਫ ਨੇ। ਇੱਕ ਅਪ੍ਰੈਲ ਤੋਂ ਇੰਸ਼ੋਰੈਂਸ ਕਰੀਬ ਦਸ ਹਜ਼ਾਰ ਰੁਪਏ ਮਹਿੰਗੀ ਹੋ ਚੁੱਕੀ ਹੈ। ਟਰਾਂਸਪੋਰਟਰਾਂ ਮੁਤਾਬਕ ਗੁਜ਼ਾਰਾ ਔਖਾ ਹੋ ਗਿਆ ਹੈ। ਜੇਕਰ ਇੰਸ਼ੋਰੈਂਸ ਘੱਟ ਨਾ ਕੀਤੀ ਗਈ ਤਾਂ ਇਹ ਕਾਰੋਬਾਰ ਪੂਰੀ ਤਰ੍ਹਾਂ ਠੱਪ ਹੋ ਜਾਵੇਗਾ, ਕਿਉਂਕਿ ਟਰੱਕ ਡਰਾਈਵਰਾਂ ਦੀਆਂ ਕਿਸ਼ਤਾਂ ਟੁੱਟ ਰਹੀਆਂ ਨੇ। ਡੀਜ਼ਲ ਪਹਿਲਾਂ ਹੀ ਮਹਿੰਗਾ ਹੋ ਚੁੱਕਾ ਏ ਤੇ ਹੁਣ ਇੰਸ਼ੋਰੈਂਸ ਵੀ ਵੱਧ ਗਈ ਹੈ, ਪਰ ਟਰੱਕਾਂ ਦੇ ਕਿਰਾਏ ਦੇ ਵਿੱਚ ਕੋਈ ਇਜ਼ਾਫਾ ਨਹੀਂ ਕੀਤਾ ਗਿਆ।
ਅੱਗੇ ਗੱਡੀਆਂ ਵਾਸਤੇ ਲੋਨ ਕਰਾਉਣੇ ਪੈਣੇ, ਹੁਣ ਆਪਣਾ ਇੰਸ਼ੋਰੈਂਸ ਵਾਸਤੇ ਲੋਨ ਕਰਾਵਾਂ ਕਰਾਂਗੇ। ਜਿਸ ਹਿਸਾਬ ਨਾਲ ਨਵੀਂ ਜਿਹੜੀ ਉੱਚਾ ਮਾਡਲ ਗੱਡੀ ਹੈ, ਉਹਦੀ ਆਈ ਜਿਹੜੀ ਥੱਲੇ ਥੋੜ੍ਹਾ ਆਪਣਾ ਥੱਲੜਾ ਮਾਡਲ ਆ, ਉਹਦੀ ਥੋੜ੍ਹੀ ਹਜ਼ਾਰ ਦੋ ਹਜ਼ਾਰ ਘੱਟ ਆ।
ਪੰਜਾਬ ਦੀਆਂ ਇੱਕ ਸੌ ਚੌਂਤੀ ਟਰੱਕ ਯੂਨੀਅਨਾਂ ਦੇ ਕਰੀਬ ਤਰਾਨਵੇਂ ਹਜ਼ਾਰ ਟਰੱਕ ਹੜਤਾਲ ਦੇ ਉੱਤੇ ਨੇ। ਟਰੱਕ ਯੂਨੀਅਨ ਦੀ ਦੂਜੀ ਪਰੇਸ਼ਾਨੀ ਇਹ ਹੈ ਕਿ ਸਰਕਾਰ ਪੰਦਰਾਂ ਸਾਲ ਪੁਰਾਣੇ ਟਰੱਕਾਂ ਨੂੰ ਬੰਦ ਕਰਨਾ ਚਾਹੁੰਦੀ ਹੈ। ਟਰਾਂਸਪੋਰਟਰ ਇਸ ਤੋਂ ਵੀ ਖਫਾ ਨੇ। ਹੜਤਾਲ ਦੇ ਨਾਲ ਸਬਜ਼ੀਆਂ, ਕਾਰਖਾਨਿਆਂ ਦੇ ਲਈ ਕੱਚੇ ਮਾਲ ਦੀ ਢੋਆ ਢੁਆਈ ਦੇ ਉੱਤੇ ਮਾੜਾ ਅਸਰ ਪਵੇਗਾ। ਟਰਾਂਸਪੋਰਟਰਾਂ ਨੇ ਐਲਾਨ ਕੀਤਾ ਹੈ ਕਿ ਮੰਗਾਂ ਨਾ ਮੰਨੇ ਜਾਣ ਤੱਕ ਉਹ ਅਣਮਿੱਥੇ ਸਮੇਂ ਦੇ ਲਈ ਹੜਤਾਲ ਉੱਤੇ ਰਹਿਣਗੇ।